ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ star AG news channel Amarjit Singh ਦੇ ਨਾਲ। ਅੱਜ ਅਸੀਂ ਪਹੁੰਚੇ ਗੁਰਦੁਆਰਾ ਸ੍ਰੀ ਬੋਹੜੀ ਸਾਹਿਬ ਕੋਟ ਖਾਲਸਾ ਅੰਮ੍ਰਿਤਸਰ। ਇੱਥੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਮਾਰਚ ਨੂੰ ਛਿਆਸੀਵਾਂ ਸਾਲਾਨਾ ਵਿਸਾਲ ਹੋਲੇ ਮਹੱਲੇ ਦੇ ਸਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਛੇ ਮਾਰਚ ਦਿਨ ਵੀਰਵਾਰ ਤੋਂ ਆਰੰਭ ਹੋ ਰਹੇ ਹਨ। ਇਸ ਮੌਕੇ ਤੇ ਕਵੀਸਰ ਜਥੇ, ਢਾਡੀ ਜਥੇ, ਕੀਰਤਨ ਜਥੇ ਅਤੇ ਹੋਰ ਵੀ ਜਥੇ ਆਪਣੀ ਹਾਜ਼ਰੀ ਭਰਨਗੇ ਅਤੇ ਨੌਂ ਤਰੀਕ ਕੋਟ ਖਾਲਸਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਵੇਗਾ। ਗੁਰਦੁਆਰਾ ਸ੍ਰੀ ਬੋਹੜੀ ਸਾਹਿਬ ਖੇਡ ਮੁਕਾਬਲੇ, ਦਸਤਾਰ ਮੁਕਾਬਲੇ ਅਤੇ ਆਤਿਸ਼ਬਾਜ਼ੀ ਵੀ ਹੋਵੇਗੀ। ਗੁਰਦੁਆਰਾ ਸ੍ਰੀ ਬੋਹੜੀ ਸਾਹਿਬ ਦੇ ਮੇਲੇ ਦਾ ਸਾਰਾ ਪ੍ਰਬੰਧ ਸਵਿੰਦਰ ਸਿੰਘ ਸੰਧੂ ਅ- ਪ੍ਰਧਾਨ ਅਤੇ ਹੋਰ ਵੀ ਮੈਂਬਰਾਂ ਵੱਲੋਂ ਰਲ ਮਿਲ ਕੇ ਕੀਤਾ ਜਾ ਰਿਹਾ ਹੈ। ਹੋਰ ਵੀ ਵੀਡੀਓ ਦੇਖਣ ਵਾਸਤੇ ਸਟਾਰ ਏਜੀ ਨਿਊਜ਼ ਚੈਨਲ ਨੂੰ ਦੇਖਦੇ ਰਹੋ। ਮੇਲੇ ਤੋਂ ਪਹਿਲੇ ਜਿਹੜੀ ਜੋਤ ਦੀ ਸੇਵਾ ਅਹ ਜਿਹੜੇ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਆ ਤੇ ਸੰਗਤ ਜਿਹੜੀ ਉਹ ਕਰਦੀ ਪਈ ਆ। ਤੇ ਧੰਨ ਧੰਨ ਬਾਬਾ ਮਸਤ ਰਾਮ ਜੀ, ਜਿਨ੍ਹਾਂ ਨੇ ਇੱਥੇ ਬੋਹੜੀ ਸਾਹਿਬ ਗੁਰਦੁਆਰਾ ਸਾਹਿਬ ਸੇਵਾ ਕੀਤੀ, ਉਹਨਾਂ ਦਾ ਸਥਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅਹ ਪ੍ਰਧਾਨ ਸਾਹਿਬ, ਸਭ ਤੋਂ ਪਹਿਲੇ ਬੋਹੜੀ ਸਾਹਿਬ ਜਿਹੜਾ ਹੋਲੇ ਮਹੱਲੇ ਦਾ ਮੇਲਾ ਆ ਰਿਹਾ, ਉਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਤੇ ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜਿਹੜਾ ਮੇਲਾ ਆ ਰਿਹਾ ਬੋਹੜੀ ਸਾਹਿਬ ਦਾ?
ਫਤਿਹ। ਗੁਰਦੁਆਰਾ ਬੋਹੜੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛਿਆਸੀਆਂ ਹੋਲਾ ਮਹੱਲਾ ਇਲਾਕੇ ਦੀਆਂ, ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਔਰ ਇਹ ਗੁਰਦੁਆਰਾ ਸਾਹਿਬ ਉਸ ਪੁਰਾਤਨ ਸੜਕ ਦੇ ਉੱਤੇ ਸਥਿਤ ਹੈ, ਜਿਹੜੀ ਕਿ ਪੁਰਾਣੇ ਸਮੇਂ ਵਿੱਚ ਅਤੇ ਹੁਣ ਵੀ ਅੰਮ੍ਰਿਤਸਰ ਤੋਂ ਗੁਰੂ ਕੀ ਵਡਾਲੀ ਨੂੰ ਜੋੜਦੀ ਹੈ। ਔਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਅੰਮ੍ਰਿਤਸਰ ਨੂੰ ਛੱਡ ਕੇ ਗੁਰੂ ਕੀ ਵਡਾਲੀ ਵਿਖੇ ਗਏ ਔਰ ਇਸ ਰਸਤੇ ਦੇ ਉੱਤੇ ਜਾਂਦਿਆਂ ਹੋਇਆਂ ਇਸ ਸਥਾਨ ਨੂੰ ਆਪਣੇ ਮੁਬਾਰਕ ਚਰਨਾਂ ਦੀ ਛੋਹ ਦੇ ਕੇ ਉਹਨਾਂ ਨੇ ਪਵਿੱਤਰ ਕੀਤਾ। ਔਰ ਉਸ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵੀ ਇਸ ਸਥਾਨ 'ਤੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਨੂੰ ਪਵਿੱਤਰ ਕੀਤਾ। ਔਰ ਉਹਨਾਂ ਤੋਂ ਬਾਅਦ ਸ੍ਰੀ ਮਾਨ ਸੰਤ ਬਾਬਾ ਮਸਤ ਰਾਮ ਜੀ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਇਸ ਸਥਾਨ 'ਤੇ ਬੈਠ ਕੇ ਤਪੱਸਿਆ ਕੀਤੀ ਔਰ ਸੰਗਤਾਂ ਦਾ ਉਧਾਰ ਕੀਤਾ, ਔਰ ਉਹਨਾਂ ਨੇ ਇਹ ਮੁਬਾਰਕ ਬਚਨ ਆਪਣੇ ਮੁਖਾਰਬਿੰਦ ਤੋਂ ਕਹੇ ਸਨ ਕਿ ਬੱਚਾ, ਸਾਡੇ ਤੇ ਜਾਣ ਤੋਂ ਮਗਰੋਂ ਇੱਥੇ ਮੇਲੇ ਲੱਗਿਆ ਕਰਨਗੇ। ਔਰ ਉਹਨਾਂ ਦੇ ਉਸ ਕਹੇ ਹੋਏ ਬਚਨਾਂ ਦੇ ਮੁਤਾਬਕ ਸਾਡੇ ਬਜ਼ੁਰਗਾਂ ਨੇ ਇਸ ਸਥਾਨ 'ਤੇ ਹੋਲੇ ਮਹੱਲੇ ਦੀ ਪਰੰਪਰਾ ਨੂੰ ਆਰੰਭ ਕੀਤਾ, ਜੋ ਕਿ ਦਿਨੋਂ ਦਿਨ ਇਸ ਦੀ ਜਿਹੜੀ ਆ ਸੰਗਤਾਂ ਦੇ ਵਿੱਚ ਵਡਿਆਈ ਵੱਧਦੀ ਜਾ ਰਹੀ ਹੈ। ਔਰ ਜਿਹੜੀਆਂ ਵੀ ਸੰਗਤਾਂ ਗੁਰੂ ਮਹਾਰਾਜ ਦੇ ਚਰਨ ਸਥਾਨ 'ਤੇ ਆਣ ਕੇ ਹਾਜ਼ਰ ਨਾਜ਼ਰ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਦੀਆਂ ਅਤੇ ਗੁਰੂ ਮਹਾਰਾਜ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਜਿਹੜੀਆਂ ਉਹਨਾਂ ਨੂੰ ਸੰਪੂਰਨ ਕਰਦੇ ਹੈ। ਔਰ ਇਸ ਵਾਰ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਛੇ ਮਾਰਚ ਨੂੰ ਆਰੰਭ ਕੀਤੀ ਜਾਵੇਗੀ ਔਰ ਇਸੇ ਤਰ੍ਹਾਂ ਹੀ ਇਹ ਪੰਜ ਲੜੀਆਂ ਸੋਲਾਂ ਮਾਰਚ ਨੂੰ ਜਾ ਕੇ ਸਮਾਪਤੀ ਹੋਵੇਗੀ। ਔਰ ਛੇ ਸੱਤ ਮਾਰਚ ਨੂੰ ਵਾਲੀਬਾਲ ਦੇ ਟੂਰਨਾਮੈਂਟ ਕਰਾਏ ਜਾ ਰਹੇ ਹੈ, ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਡਾਂ ਦੇ ਪ੍ਰਤੀ ਪ੍ਰੇਰਿਤ ਹੋ ਕੇ ਅਤੇ ਜਿਹੜਾ ਰੋਜ਼ ਪੰਜਾਬ ਦੇ ਵਿੱਚ ਰੌਲਾ ਪੈ ਰਿਹਾ ਹੈ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਚੱਲ ਰਿਹਾ ਹੈ, ਉਸ ਨੂੰ ਠੱਲ੍ਹ ਪਾਈ ਜਾ ਸਕੇ ਔਰ ਨੌਜਵਾਨ ਬੱਚੇ ਜਦੋਂ ਖੇਡਾਂ ਦੇ ਪ੍ਰਤੀ ਪ੍ਰੇਰਿਤ ਹੋਣਗੇ ਅਤੇ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਅਸੀਂ ਆਪਣਾ ਜਿਹੜਾ ਕਸਰਤ ਕਰਕੇ ਸਰੀਰ ਜਿਹੜਾ ਹੈ ਉਸ ਨੂੰ ਸਵਸਥ ਰੱਖਣਾ ਹੈ। ਸੋ ਇਸ ਕਰਕੇ ਇਹ ਟੂਰਨਾਮੈਂਟ ਵੀ ਕਰਾਇਆ ਜਾ ਰਿਹਾ ਹੈ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਵਾ ਕਿ ਖੇਡਾਂ ਕਰਾਈ ਜਾਂਦੇ ਤੇ ਜਿਹੜੀ ਬੱਚਿਆਂ ਦੀ ਦਸਤਾਰ ਆ, ਉਹ ਵੀ ਤੁਹਾਡੇ ਵੱਲੋਂ ਮੁਕਾਬਲੇ ਕਰਾਏ ਜਾਂਦੇ?
ਉਹ ਸੋਲਾਂ ਤਰੀਕ ਨੂੰ ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਣੀ ਹੈ, ਦੀਵਾਨ ਹਾਲ ਦੇ ਵਿੱਚ ਬੱਚਿਆਂ ਦੇ ਵੱਖ ਵੱਖ ਉਮਰ ਦੀ ਕੈਟਾਗਰੀ ਦੇ ਵਿੱਚ ਦਸਤਾਰ ਮੁਕਾਬਲੇ ਕਰਾਏ ਜਾਣਗੇ ਔਰ ਉਹਨਾਂ ਬੱਚਿਆਂ ਨੂੰ, ਜਿੰਨੇ ਵੀ ਬੱਚੇ ਉਸ ਦੇ ਵਿੱਚ ਪਾਰਟੀਸਪੇਟ ਕਰਨਗੇ, ਸਾਰਿਆਂ ਨੂੰ ਜੇ ਨਿਸ਼ਾਨ ਚਿੰਨ੍ਹ ਦੇ ਕੇ ਅਤੇ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ ਔਰ ਪਹਿਲੇ, ਦੂਜੇ, ਤੀਜੇ ਜਿਹੜੇ ਦਰਜਾ ਬਦਰਜਾ ਨੌਜਵਾਨ ਬੱਚੇ ਆਉਣਗੇ, ਉਹਨਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਉਤਸ਼ਾਹਿਤ ਕਰਨ ਵਾਸਤੇ ਅਸੀਂ ਇਸ ਵਾਰ ਮਨ ਬਣਾਇਆ ਕਿ ਜਿਹੜੇ ਪਹਿਲੇ, ਦੂਜੇ, ਤੀਜੇ ਸਥਾਨ 'ਤੇ ਬੱਚੇ ਆਉਣਗੇ, ਉਹਨਾਂ ਨੂੰ ਅਸੀਂ ਦਸਤਾਰਾਂ ਦੇ ਕੇ ਵੀ ਨਿਵਾਜਾਂਗੇ ਤਾਂ ਕਿ ਉਹ ਇਸ ਗੁਰੂ ਘਰ ਤੋਂ ਦਸਤਾਰਾਂ ਲੈ ਕੇ ਆਪਣੇ ਸਿਰਾਂ 'ਤੇ ਸਜਾਉਣਗੇ ਔਰ ਉਹਨਾਂ ਨੂੰ ਵੇਖ ਕੇ ਹੋਰ ਵੀ ਜਿਹੜੇ ਨੌਜਵਾਨ ਬੱਚੇ ਹੈ ਉਹ ਇਸ ਸਿੱਖੀ ਵਾਲੇ ਬੰਨੇ ਪ੍ਰੇਰਿਤ ਹੋਣਗੇ, ਤਾਂ ਕਿ ਸਾਡੇ ਹੋਲੇ ਮਹੱਲੇ ਮਨਾਏ ਤਾਂ ਹੀ ਸਫਲੇ ਹੈ ਕਿ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ਿਆਂ ਨੂੰ ਛੱਡ ਕੇ ਗੁਰੂ ਘਰ ਨਾਲ ਜੋੜ ਕੇ ਸਿੱਖੀ ਸਰੂਪ 'ਚ ਰਹਿ ਕੇ ਆਪਣਾ ਜੀਵਨ ਬਤੀਤ ਕਰੇ।
ਜੀ, ਜੀ। ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਹਰ ਵਾਰੀ ਪ੍ਰੋਗਰਾਮ ਕੋਈ ਨਾ ਕੋਈ ਕਰਾਏ ਜਾਂਦੇ, ਜ਼ਰੂਰੀ ਨਹੀਂ ਕਿ ਹੋਲੇ ਮਹੱਲੇ ਤੇ ਹੀ, ਹੋਰ ਵੀ ਪ੍ਰੋਗਰਾਮ ਕਰਾਏ ਜਾਂਦੇ ਆ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਜਿਸ ਤਰ੍ਹਾਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਂਦਾ ਵਾ?
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਹੋਰ ਵੀ ਉਪਰਾਲੇ ਅੱਗੋਂ ਪਿੱਛੋਂ ਵੀ ਜਦੋਂ ਕਿਸੇ ਕੋਈ ਗਰੀਬ ਪਰਿਵਾਰ ਦੀ ਬੇਟੀ ਦੀ ਸ਼ਾਦੀ ਦਾ ਉਹ ਹੁੰਦਾ ਹੈ ਅਤੇ ਤਾਂ ਵੀ ਪ੍ਰਬੰਧਕ ਕਮੇਟੀ ਵੱਲੋਂ ਉਸ ਦਾ ਸਹਿਯੋਗ ਦਿੱਤਾ ਜਾਂਦਾ ਹੈ ਤਾਂ ਕਿ ਕਿਸੇ ਗਰੀਬ ਦੀ ਬੱਚੀ ਜਿਹੜੀ ਹੈ ਉਹ ਆਪਣੇ ਬੂਹੇ ਤੋਂ ਉੱਠ ਕੇ ਆਪਣੇ ਸਸੁਰਾਲ 'ਚ ਜਾ ਕੇ ਆਪਣਾ ਜਿਹੜਾ ਉਹ ਜੀਵਨ ਨਿਰਵਾਹ ਕਰ ਸਕੇ। ਔਰ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਹੋਲੇ ਮਹੱਲੇ ਦੇ ਪੁਰਬ ਦੇ ਵਿੱਚ ਗੁਰੂ ਘਰ ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਆਪਣੇ ਬੱਚਿਆਂ ਨੂੰ ਲੈ ਕੇ ਇਹਨਾਂ ਜੋ ਦੀਵਾਨ ਸਜਾਏ ਜਾਣੇ ਹੈ ਉਸ ਵਿੱਚ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਕਿਹਨਾਂ ਦੇ ਅਨੁਯਾਈ ਹੈ ਔਰ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗ ਸਕੇ, ਆਪਣੇ ਬਜ਼ੁਰਗਾਂ ਬਾਰੇ ਪਤਾ ਲੱਗ ਸਕੇ ਕਿ ਉਹਨਾਂ ਨੇ ਕਿੰਨੀਆਂ ਸ਼ਹੀਦੀਆਂ ਦੇ ਕੇ ਇਸ ਖਾਲਸਾ ਪੰਥ ਦੀ ਜਿਹੜੀ ਨੀਂਹ ਹੈ ਇਸ ਨੂੰ ਮਜ਼ਬੂਤ ਕੀਤਾ ਹੈ, ਤਾਂ ਕਿ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਹੈ ਉਹ ਸਿੱਖੀ ਸਰੂਪ 'ਚ ਰਹਿ ਕੇ ਔਰ ਆਪਣੇ ਜੋ ਵੀ ਹੈ ਕਕਾਰ ਪਹਿਨ ਕੇ, ਅੰਮ੍ਰਿਤ ਛਕ ਕੇ, ਗੁਰੂ ਵਾਲੇ ਬਣ ਕੇ ਜਿਹੜਾ ਹੈ ਉਹ ਆਪਣਾ ਜੀਵਨ ਨਿਰਵਾਹ ਕਰਨ।
ਪ੍ਰਧਾਨ ਸਾਹਿਬ, ਮੈਂ ਇੱਥੇ ਇੱਕ ਗੱਲ ਕਰਾਂਗਾ, ਜਿਸ ਤਰ੍ਹਾਂ ਕਿ ਜਿਹੜਾ ਕਿ ਤੁਹਾਡੇ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ, ਕਿ ਇਹਦੇ ਵਿੱਚ ਤੁਹਾਡਾ ਸਹਿਯੋਗ ਜਿਹੜਾ ਸਰਕਾਰਾਂ ਵੀ ਦਿੰਦੀਆਂ ਕਿ ਨਹੀਂ ਦਿੰਦੀਆਂ?
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ। ਸਰਾ ਸਰਕਾਰ ਦਾ ਇਸ ਵਿੱਚ ਕੋਈ ਯੋਗਦਾਨ ਨਹੀਂ, ਨਾ ਅਸੀਂ ਸਰਕਾਰ ਦੇ ਨਾਲ ਕੋਈ ਸਾਡਾ ਮੇਲ ਮਿਲਾਪ ਰੱਖਦੇ ਹਾਂ। ਇਸ ਨੂੰ ਨਿਰੋਲ ਧਾਰਮਿਕ ਰੱਖ ਕੇ ਅਤੇ ਅਸੀਂ ਇਹ ਜਿਹੜਾ ਪੁਰਬ ਆ ਉਸ ਨੂੰ ਮਨਾਉਂਦੇ ਹਾਂ ਔਰ ਇਹਦੇ ਵਿੱਚ ਸਾਡੇ ਇਲਾਕੇ ਦੀਆਂ ਸੰਗਤਾਂ ਔਰ ਇਸ ਦੇਸ਼ ਵਿਦੇਸ਼ ਦੀਆਂ ਸੰਗਤਾਂ ਔਰ ਜਿਹੜੇ ਸਾਡੇ ਨੌਜਵਾਨ ਬੱਚੇ ਵਿਦੇਸ਼ਾਂ ਵਿੱਚ ਗਏ ਹੈ, ਉਹਨਾਂ ਦਾ ਇਸ ਸਥਾਨ ਦੇ ਨਾਲ ਅਥਾਹ ਸ਼ਰਧਾ ਹੈ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਕਿਉਂਕਿ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸੰਗਤਾਂ ਦਾ ਕਿੰਨਾ ਇਸ ਸਥਾਨ ਪ੍ਰਤੀ ਸ਼ਰਧਾ ਭਾਵਨਾ ਹੈ ਕਿ ਇਕਵੰਜਾ ਇਕਵੰਜਾ ਦੀਆਂ ਪੰਜ ਲੜੀਆਂ, ਦੋ ਸੌ ਪਚਵੰਜਾ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਹੈ ਉਹ ਹੋਲੇ ਮਹੱਲੇ 'ਤੇ ਕਰਾਏ ਜਾਣੇ ਹੈ ਔਰ ਸਾਡੇ ਕੋਲ ਹੁਣ ਵੀ ਮਾਇਆ ਆ ਰਹੀ ਹੈ ਔਰ ਉਹ ਲੋਕਾਂ ਦੀ ਸ਼ਰਧਾ ਭਾਵਨਾ, ਸੰਗਤ ਦੀ ਸ਼ਰਧਾ ਭਾਵਨਾ ਨੂੰ ਵੇਖ ਕੇ ਅਸੀਂ ਉਪਰਾਲਾ ਕੀਤਾ ਹੈ ਕਿ ਜਿਹੜੇ ਅਖੰਡ ਪਾਠ ਸਾਹਿਬ ਦੀ ਮਾਇਆ ਸਾਡੇ ਕੋਲ ਹੁਣ ਆ ਰਹੀ ਹੈ ਉਹ ਅਸੀਂ ਉੱਨੀ ਤਰੀਕ ਨੂੰ ਆਰੰਭ ਕਰਾਂਗੇ ਔਰ ਜਿਨ੍ਹਾਂ ਦੇ ਭੋਗ ਫਿਰ ਇੱਕੀ ਤਰੀਕ ਨੂੰ ਪਾਏ ਜਾਣੇ ਆ।
ਜੀ। ਜੀ।
ਇਹ ਸਿਰ ਸਾਰਾ ਸੰਗਤਾਂ ਦਾ ਸਹਿਯੋਗ ਔਰ ਸੰਗਤਾਂ ਦੀ ਸ਼ਰਧਾ ਭਾਵਨਾ।